ਐਜ਼ ਅ ਐਕਟਰ ਇਹ ਹੈ ਕਿ ਮੈਂ ਐਕਟਿੰਗ ਵਾਈਜ਼ ਖੁਦ ਨੂੰ ਐਂ ਲੱਗਦਾ ਮੈਂ ਗਰੋ ਹੋਇਆ, ਪਾਲਿਸ਼, ਕਿਉਂਕਿ ਜਦੋਂ ਮੈਂ ਆਪਣੇ ਪੁਰਾਣੇ ਪ੍ਰੋਜੈਕਟ ਕੋਈ ਮੂਵੀਜ਼ ਦੇਖਦਾ ਤਾਂ ਉਹ ਕਈ ਚੀਜ਼ ਸੀਨ ਦੇਖ ਕੇ ਮੈਨੂੰ ਹਾਸਾ ਆਉਂਦਾ, ਯਾਰ ਮੈਂ ਕੀ ਕੀਤਾ। ਇਟਸ ਮੀਨ ਕਿ ਮੈਂ ਉਸ ਸਟੈਪ ਤੋਂ ਇੱਕ ਅੱਗੇ ਜਾ ਚੁੱਕਿਆ, ਮੈਨੂੰ ਜੇ ਉਹ ਚੀਜ਼ ਵਧੀਆ ਨਹੀਂ ਲੱਗ ਰਹੀ। ਆਦਤ ਹੁੰਦੀ ਨਾ, ਫਿਤਰਤ ਹੁੰਦੀ, ਬੁਰੀ ਚੀਜ਼ ਜ਼ਿਆਦਾ ਨੋਟਿਸ ਹੁੰਦੀ ਹੈ। ਸੋ ਮੈਂ ਕਿਹਾ ਫਿਰ ਗ੍ਰੇ ਸ਼ੇਡ ਕਰਕੇ ਦੇਖਦੇ, ਮਨ 'ਚ ਰਹਿ ਜਾਂਦੀ ਹੁੰਦੀ ਬੰਦੇ, ਤਾਂ ਇਸ ਕਰਕੇ ਮੈਂ
ਮਤਲਬ ਤੁਸੀਂ ਆਪਣੇ ਆਪ ਨੂੰ ਉਹ ਕੀਤਾ ਹਨਾ, ਚੈਲੰਜ ਦਿੱਤਾ।
ਚੈਲੰਜ ਦਿੱਤਾ, ਮੈਂ ਕਿਹਾ ਇਹ ਨਹੀਂ, ਮੈਨੂੰ ਇਹ ਕਰਨਾ ਚਾਹੀਦਾ ਹੈ ਰੋਲ। 22 ਮਾਰਚ ਰਿਲੀਜ਼ ਹੋ ਰਹੀ ਜੀ ਸੰਗਰਾਂਦ, ਤੇ ਬਹੁਤ ਵਧੀਆ ਕੰਟੈਂਟ ਹੈ, ਫੈਮਿਲੀ movie ਹੈ ਤੇ ਹਰ ਕੋਈ ਆਪਣੇ ਆਪ ਨੂੰ ਇੰਨਾ ਅਟੈਚ ਕਰੂਗਾ ਕੰਟੈਕਟ ਤੇ ਉਹਨੂੰ ਵਧੀਆ ਲੱਗੂਗਾ।
ਸਤਿ ਸ਼੍ਰੀ ਅਕਾਲ ਜੀ, Nirpakh Post ਵੇਖ ਰਹੇ ਹੋ ਤੁਸੀਂ ਤੇ ਅੱਜ ਫਿਲਮ ਜਿਹੜੀ ਸੰਗਰਾਂਦ ਹੈ 22 ਮਾਰਚ ਨੂੰ ਆ ਰਹੀ ਤੇ ਉਹਦਾ ਟ੍ਰੇਲਰ ਅੱਜ ਰਿਲੀਜ਼ ਹੋਇਆ। ਮੇਰੇ ਨਾਲ ਹੈ ਬਹੁਤ ਕਿਊਟ ਜਿਹਾ ਮੁੰਡਾ, ਪਰ ਕਿਰਦਾਰ ਇਹਨਾਂ ਦਾ ਫਿਲਮ ਦੇ ਵਿੱਚ ਕੁਝ ਹੋਰ ਹੈ। ਮੈਂ ਬਿਲਕੁਲ ਗੱਲ ਕਰ ਰਹੀ ਹਾਂ aman ਸਰ ਦੀ। ਸਰ, ਕੀ ਹਾਲ ਚਾਲ ਹੈ?
ਬਸ ਵਧੀਆ ਜੀ, ਵਧੀਆ, ਤੁਸੀਂ ਸੁਣਾਓ, ਠੀਕ ਹੋ?
ਵਧੀਆ। ਜਦੋਂ ਸਰ ਤੁਸੀਂ ਆਏ ਸੀ ਨਾ ਅੰਦਰ, ਮਤਲਬ ਸਪੈਸ਼ਲੀ ਮੈਂ ਤੁਹਾਨੂੰ ਦੇਖ ਰਹੀ ਸੀ ਇੱਦਾਂ, ਮਤਲਬ ਕਦੋਂ ਤੋਂ ਹੀ ਤੁਹਾਨੂੰ ਦੇਖ ਰਹੇ ਆ ਹਨਾ, ਤੇ ਅੱਜ ਪਹਿਲੀ ਵਾਰੀ ਤੁਹਾਨੂੰ ਦੇਖਿਆ ਲਾਈਵ ਹਨਾ। ਗਾਣੇ ਜਦੋਂ ਆਉਂਦੇ ਹੁੰਦੇ ਸੀਗੇ ਪਹਿਲਾਂ ਮਾਸਟਰ ਸਲੀਮ ਦੇ, ਕੋਈ ਵੀ ਗਾਣਾ ਹੁੰਦਾ ਸੀ ਤੁਸੀਂ ਹੁੰਦੇ ਸੀਗੇ ਇਹ ਵਿੱਚ, ਤੇ ਮਤਲਬ ਕਿਤੇ ਨਾ ਕਿਤੇ ਨਾ ਤੁਹਾਡੇ ਨਾਲ ਸਰ ਉਹ ਇਮੋਸ਼ਨ ਜੁੜੇ ਹੋਏ ਨੇ ਹਨਾ ਸਾਰਿਆਂ ਦੇ, ਤੇ ਤੁਹਾਨੂੰ ਵੇਖ ਕੇ ਸਰ ਪਹਿਲਾਂ ਤਾਂ ਬਹੁਤ ਖੁਸ਼ੀ ਹੋਈ ਅੱਜ।
Thank you so much ਜੀ, thank you so much.
ਤੇ ਫਿਲਮ ਆ ਰਹੀ ਹੈ ਸਰ ਸੰਗਰਾਂਦ, ਥੋੜਾ ਉਹਦੇ ਬਾਰੇ ਦੱਸੋ। ਪਹਿਲਾਂ ਤਾਂ ਸਰ ਤੁਸੀਂ ਬਹੁਤ ਕਿਊਟ ਹੋ, ਪਰ ਫਿਲਮ ਦੇ ਵਿੱਚ ਪਤਾ ਚੱਲ ਰਿਹਾ ਕਿ ਤੁਹਾਡਾ ਕਿਰਦਾਰ ਕੁਝ ਹੋਰ ਹੀ ਹੈ।
ਬਿਲਕੁਲ, ਐਕਚੁਅਲੀ ਨੈਗੇਟਿਵ ਸ਼ੇਡ ਤੁਸੀਂ ਕਹਿ ਸਕਦੇ ਹੋ, ਗ੍ਰੇ ਸ਼ੇਡ ਆ ਉਹ, ਤੇ ਉਹ ਜਿਹੜਾ ਕਰੈਕਟਰ ਹੈ ਬਹੁਤ ਇੰਟਰਸਟਿੰਗ ਹੈ। ਉਹ ਇੱਕ ਖੁੰਦਕ ਹੈ ਉਹਦੇ ਮਨ 'ਚ, ਇੱਕ ਮਿਸਅੰਡਰਸਟੈਂਡਿੰਗ ਹੈ, ਤਾਂ ਉਹਦੀ ਇੱਕ ਜਰਨੀ ਹੈ। ਕੋਈ ਇੱਕ ਪੁਆਇੰਟ ਤੇ ਆ ਕੇ ਉਹ ਫਿਰ ਉਹ ਬਰਸਟ ਆਊਟ ਹੁੰਦਾ, ਤੇ ਉਹ ਬਸ ਉਹ ਇੱਕ ਜਰਨੀ ਹੈ। ਵਧੀਆ ਐਕਸਪੀਰੀਅੰਸ ਰਿਹਾ ਮੇਰਾ ਉਸ ਕਰੈਕਟਰ ਨੂੰ ਲੈ ਕੇ।
ਤੇ ਕਿੱਦਾਂ ਮਹਿਸੂਸ ਕਰਦੇ ਹੋ ਸਰ, ਮਤਲਬ ਤੁਸੀਂ ਕਦੋਂ ਤੋਂ ਸ਼ੁਰੂਆਤ ਕੀਤੀ ਹੈ ਤੇ ਅੱਜ ਹਨਾ ਤੁਸੀਂ ਫਿਲਮਾਂ ਦੇ ਵਿੱਚ ਅਦਾਕਾਰੀ ਕਰ ਰਹੇ ਹੋ, ਮਤਲਬ ਇੱਕ ਮਾਡਲ ਤੇ ਐਕਟਰ ਇੱਕ ਅਲੱਗ-ਅਲੱਗ ਚੀਜ਼ਾਂ ਨੇ, ਤੁਸੀਂ ਆਪਣੇ ਆਪ ਦੇ ਵਿੱਚ ਕੀ ਫਰਕ ਦੇਖਦੇ ਹੋ ਹੁਣ ਤੱਕ?
ਐਜ਼ ਅ ਐਕਟਰ ਇਹ ਹੈ ਕਿ ਮੈਂ ਐਕਟਿੰਗ ਵਾਈਜ਼ ਖੁਦ ਨੂੰ ਐਂ ਲੱਗਦਾ ਮੈਂ ਗਰੋ ਹੋਇਆ, ਪਾਲਿਸ਼, ਕਿਉਂਕਿ ਜਦੋਂ ਮੈਂ ਆਪਣੇ ਪੁਰਾਣੇ ਪ੍ਰੋਜੈਕਟ ਕੋਈ ਮੂਵੀਜ਼ ਦੇਖਦਾ ਤਾਂ ਉਹ ਕਈ ਚੀਜ਼ ਸੀਨ ਦੇਖ ਕੇ ਮੈਨੂੰ ਹਾਸਾ ਆਉਂਦਾ, ਯਾਰ ਮੈਂ ਕੀ ਕੀਤਾ। ਇਟਸ ਮੀਨ ਕਿ ਮੈਂ ਉਸ ਸਟੈਪ ਤੋਂ ਇੱਕ ਅੱਗੇ ਜਾ ਚੁੱਕਿਆ, ਮੈਨੂੰ ਜੇ ਉਹ ਚੀਜ਼ ਵਧੀਆ ਨਹੀਂ ਲੱਗ ਰਹੀ। ਬਾਕੀ ਐਜ਼ ਅ ਐਕਟਰ ਇਹੀ ਸੇਮ ਹੀ ਕੰਮ ਕਰਦੇ ਆ, ਇੰਡਸਟਰੀ ਚੇਂਜ ਹੋਈ ਹੈ, ਮਤਲਬ ਕੁਝ ਟਾਈਮ ਬਾਅਦ ਇੰਡਸਟਰੀ ਚੇਂਜ ਹੋ ਜਾਂਦੀ ਹੈ, ਤਾਂ ਉੱਦਾਂ ਦਾ ਇੱਕ ਮੈਨੂੰ ਇਹ ਵੀ ਖੁਸ਼ੀ ਹੈ ਕਿ ਮੈਂ ਅੱਜ ਵੀ ਕੰਮ ਕਰ ਰਿਹਾ, ਜੋ ਅੱਜ ਦੀ ਚੀਜ਼ ਚੱਲ ਰਹੀ ਉਹਦੇ ਵਿੱਚ ਵੀ ਇਨਵੋਲਵ ਹਾਂ, ਸੋ ਮੈਂ ਬਹੁਤ ਲੱਕੀ ਹਾਂ।
ਬਿਲਕੁਲ ਸਰ, ਤੁਸੀਂ ਗੱਲ ਕੀਤੀ ਕਿ ਮੈਂ ਅੱਜ ਵੀ ਕੰਮ ਕਰ ਰਿਹਾ, ਮਤਲਬ ਜਦੋਂ ਤੁਸੀਂ ਆਉਂਦੇ ਹੋ ਨਾ ਲੋਕ ਤਾਂ ਵੇਖਦੇ ਯਾਰ ਉਹ ਮੁੰਡਾ ਨੀ ਜਿਹੜਾ ਗਾਣਿਆਂ 'ਚ ਆਉਂਦਾ ਹੁੰਦਾ ਸੀਗਾ, ਮਤਲਬ ਉਹ ਇਮੋਸ਼ਨ ਨੇ ਲੋਕਾਂ ਦੇ ਹਜੇ ਤੱਕ ਵੀ ਤੁਹਾਡੇ ਨਾਲ ਜੁੜੇ ਹੋਏ ਨੇ। ਤੇ ਜਦੋਂ ਤੁਹਾਨੂੰ ਇਸ ਫਿਲਮ ਦੇ ਵਿੱਚ ਕਿਰਦਾਰ ਮਿਲਿਆ ਸੀ ਤੇ ਤੁਸੀਂ ਕਿਹਾ ਨਹੀਂ ਯਾਰ ਮੈਂ ਨਹੀਂ ਇਹ ਕਿਰਦਾਰ ਕਰਨਾ, ਮੈਂ ਤਾਂ ਬੜਾ ਵਧੀਆ ਮੁੰਡਾ ਆ?
ਨਹੀਂ, ਇੱਦਾਂ ਦਾ ਕੁਛ ਨਹੀਂ ਸੀਗਾ, ਮੇਰੇ ਲਈ ਚੈਲੰਜਿੰਗ ਸੀਗਾ। ਮੈਂ ਕਿਹਾ ਕਰੀਏ, ਕਿਉਂਕਿ ਜਿਹੜਾ ਆਦਤ ਹੁੰਦੀ ਨਾ, ਫਿਤਰਤ ਹੁੰਦੀ, ਬੁਰੀ ਚੀਜ਼ ਜ਼ਿਆਦਾ ਨੋਟਿਸ ਹੁੰਦੀ ਹੈ। ਸੋ ਮੈਂ ਕਿਹਾ ਫਿਰ ਗ੍ਰੇ ਸ਼ੇਡ ਕਰਕੇ ਦੇਖਦੇ, ਮਨ 'ਚ ਰਹਿ ਜਾਂਦੀ ਹੁੰਦੀ ਬੰਦੇ, ਤਾਂ ਇਸ ਕਰਕੇ ਮੈਂ
ਮਤਲਬ ਤੁਸੀਂ ਆਪਣੇ ਆਪ ਨੂੰ ਉਹ ਕੀਤਾ ਹਨਾ, ਚੈਲੰਜ ਦਿੱਤਾ।
ਚੈਲੰਜ ਦਿੱਤਾ, ਮੈਂ ਕਿਹਾ ਇਹ ਨਹੀਂ, ਮੈਨੂੰ ਇਹ ਕਰਨਾ ਚਾਹੀਦਾ ਹੈ ਰੋਲ, ਤੇ ਦੇਖਦੇ ਕੀ ਐਕਸਪੀਰੀਅੰਸ ਹੁੰਦਾ, ਕੀ ਆਊਟਪੁੱਟ ਆਉਂਦੀ ਹੈ। ਪਰ ਮੈਨੂੰ ਵਧੀਆ ਲੱਗਿਆ, ਮੈਂ ਵੀ ਹੁਣੇ ਹੀ ਦੇਖਿਆ, ਮੈਂ ਪਹਿਲਾਂ ਦੇਖਿਆ ਨਹੀਂ, ਦੇਖ ਕੇ ਮੈਨੂੰ ਐਜ਼ ਅ ਆਡੀਅੰਸ ਵੀ ਮੈਂ ਦੇਖਾ ਤਾਂ ਟ੍ਰੇਲਰ ਵੀ ਇੰਟਰਸਟਿੰਗ ਲੱਗਿਆ ਮੈਨੂੰ।
ਬਿਲਕੁਲ ਸਰ, ਗੂਜ਼ਬੰਪਸ ਹੁੰਦੇ ਆ ਪੂਰੇ ਹਨਾ, ਇਦਾਂ ਮਤਲਬ ਪੂਰੇ ਉਹ ਹੁੰਦਾ ਕਿ ਯਾਰ ਫਿਲਮ ਵਿੱਚ ਕੀ ਹੋਊਗਾ, ਅਗਰ ਟ੍ਰੇਲਰ ਇੰਨਾ ਵਧੀਆ ਆ।
ਬਿਲਕੁਲ, ਉਹ ਜੱਜ ਨਹੀਂ ਹੋ ਰਿਹਾ ਵੀ ਕਿਹੜਾ ਕਿਹਦੇ ਨਾਲ ਕੀ ਰਿਲੇਸ਼ਨ ਹੈ, ਕੀ ਸਟੋਰੀ ਹੈ, ਤੇ ਬਹੁਤ ਇੰਟਰਸਟਿੰਗ ਬਣਾਇਆ ਇੰਦਰ ਭਾਈ ਨੇ, ਲਿਖੀ ਬਹੁਤ ਵਧੀਆ, ਡਾਇਰੈਕਟ ਬਹੁਤ ਵਧੀਆ ਕੀਤੀ ਉਹਨਾਂ ਨੇ।
ਤੇ ਬਾਕੀ ਕਾਸਟ ਦੇ ਨਾਲ ਕੰਮ ਕਰਕੇ ਕਿੱਦਾਂ ਦਾ ਲੱਗਾ ਸਰ? ਜਿੱਦਾਂ ਤੁਸੀਂ ਕਿਹਾ ਕਿ ਗੈਵੀ ਸਰ ਦਾ ਤੇ ਤੁਹਾਡਾ ਕਦੋਂ ਤੋਂ ਹਨਾ ਸ਼ੁਰੂ ਹੋਇਆ ਸੀ, ਪਰ ਤੁਸੀਂ ਮਿਲੇ ਨਹੀਂ ਸੀ ਕਦੇ।
ਹਾਂ, ਮੈਂ ਕਦੇ ਸਾਡਾ ਮੇਲ ਹੀ ਨਹੀਂ ਹੋਇਆ। ਉਹ ਇੱਕ ਜਰਨੀ ਜ਼ਰੂਰ ਚੱਲ ਰਹੀ ਸੀਗੀ ਇਸ ਇੰਡਸਟਰੀ 'ਚ ਤੇ ਸੰਗਰਾਂਦ ਤੇ ਪਹਿਲੀ ਵਾਰ ਮਿਲੇ ਅਸੀਂ ਤੇ ਵਧੀਆ ਰਿਹਾ ਐਕਸਪੀਰੀਅੰਸ। ਤੇ ਰਾਜ ਜੀ ਨਾਲ ਮੇਰੇ ਕੁਝ ਸੀਨ ਨੇ, ਬਹੁਤ ਇਮੋਸ਼ਨਲ ਸੀਨਸ ਨੇ, ਉਹ ਵੀ ਬਹੁਤ ਵਧੀਆ ਰਿਹਾ ਸਾਰਾ ਕੁਝ ਵਧੀਆ।
ਤੇ ਮਤਲਬ ਜੋ ਤੁਹਾਡੀ ਸਮਾਈਲ ਆ ਨਾ ਸਰ, ਇਹ ਮਤਲਬ ਬਹੁਤ ਹੀ ਜ਼ਿਆਦਾ ਪੋਜ਼ਿਟਿਵਿਟੀ ਜਿਹੀ ਆ, ਤੇ ਮਤਲਬ ਤੁਹਾਨੂੰ ਦੇਖ ਕੇ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਾ, ਪਰ ਬਹੁਤ ਲੋਕੀ ਤੁਹਾਨੂੰ ਦੇਖ ਕੇ ਪੋਜ਼ਿਟਿਵ ਵੀ ਫੀਲ ਕਰਦੇ ਆ ਤੇ ਖੁਸ਼ ਵੀ ਹੁੰਦੇ ਆ ਹਮੇਸ਼ਾ।
ਹਾਂ, thank you. ਤੇ ਮੈਨੂੰ ਸੱਚੀ ਨਹੀਂ ਪਤਾ ਸੀਗਾ ਤੇ ਵਧੀਆ। ਐਕਚੁਅਲੀ ਮੇਰੇ ਜੋ ਮਨ ਚ ਆਉਂਦਾ, ਦਿਲ ਚ ਆਉਂਦਾ, ਮੈਂ ਬੋਲ ਦਿੰਦਾ। ਮੈਂ ਜ਼ਿਆਦਾ ਬੋਝ ਨਹੀਂ ਰੱਖ ਸਕਦਾ ਤੇ ਦਿਲ ਬੋਲ ਦਈਦਾ ਆਪਾਂ।
ਤੇ ਕਿੱਦਾਂ ਦਾ ਲੱਗ ਰਿਹਾ ਸਰ, ਫਿਲਮ ਆ ਰਹੀ ਹੈ 22 ਮਾਰਚ ਨੂੰ, ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਤੁਸੀਂ ਉਹਨਾਂ ਨੂੰ ਦੱਸੋ।
ਹਾਂਜੀ, 22 ਮਾਰਚ ਰਿਲੀਜ਼ ਹੋ ਰਹੀ ਜੀ ਸੰਗਰਾਂਦ ਤੇ ਬਹੁਤ ਵਧੀਆ ਕੰਟੈਂਟ ਹੈ, ਫੈਮਿਲੀ movie ਹੈ ਤੇ ਹਰ ਕੋਈ ਆਪਣੇ ਆਪ ਨੂੰ ਇੰਨਾ ਅਟੈਚ ਕਰੂਗਾ ਕੰਟੈਕਟ ਤੇ ਉਹਨੂੰ ਵਧੀਆ ਲੱਗੂਗਾ। ਬਹੁਤ ਵਧੀਆ।
Thank you sir, ਆਪਣਾ ਕੀਮਤੀ ਸਮਾਂ ਦਿੱਤਾ ਤੁਸੀਂ, thank you.